ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ rankerschoice.com ਦੇ ਵਿੱਚ। ਅੱਜ ਦੀ ਇਸ ਨਵੀਂ ਵੀਡੀਓ ਵਿੱਚ ਅਸੀਂ ਦੁਆਬੀ ਉਪਭਾਸ਼ਾ ਬਾਰੇ ਪੜਾਂਗੇ। ਇਹ ਸਾਡੀ ਕ੍ਰਮਵਾਰ ਚੌਥੀ ਵੀਡੀਓ ਹੋਏਗੀ। ਹਜੇ ਤੱਕ ਜਿਨ੍ਹਾਂ ਨੇ ਇਸ ਪਲੇਲਿਸਟ ਨੂੰ ਨਹੀਂ ਪੂਰਾ ਦੇਖਿਆ, ਪਹਿਲਾਂ ਪਲੇਲਿਸਟ ਦੇ ਤਿੰਨ ਵੀਡੀਓ ਦੇਖ ਲੈਣ, ਫਿਰ ਇਸ ਵੀਡੀਓ ਨੂੰ ਪ੍ਰੋਸੀਡ ਕਰਨ। ਮੈਂ ਤੁਹਾਡੇ ਕੋਲ ਰਿਕੁਐਸਟ ਕਰਾਂਗਾ, ਹਜੇ ਤੱਕ ਜਿੰਨੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ ਤੇ ਦੋਸਤਾਂ ਨਾਲ ਸ਼ੇਅਰ ਕਰੋ। ਅਗਰ ਇਹ ਆਰਟੀਕਲ ਤੁਸੀਂ ਪੂਰਾ ਪੜ੍ਹਨਾ ਚਾਹੁੰਦੇ ਹੋ ਤੇ ਤੁਸੀਂ rankerschoice.com ਤੇ ਜਾ ਕੇ ਇਸ ਆਰਟੀਕਲ ਨੂੰ ਪੂਰਾ ਪੜ੍ਹ ਸਕਦੇ ਹੋ। ਸਟਾਰਟ ਕਰਦੇ ਹਾਂ। ਦੁਆਬੀ ਉਪਭਾਸ਼ਾ ਪੰਜਾਬੀ ਦੀ ਉਹ ਬੋਲੀ ਜੋ ਬਾਵੇ ਨੂੰ ਬੱਬਾ ਕਰਦੀ ਬੱਲੇ-ਬੱਲੇ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਦੁਆਬੇ ਦਾ ਇਹ ਪੂਰਾ ਨਕਸ਼ਾ, ਜਿਹਦੇ ਵਿੱਚ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਕਪੂਰਥਲਾ ਦਾ ਫਗਵਾੜਾ ਏਰੀਆ ਤੇ ਨਵਾਂ ਸ਼ਹਿਰ ਆਉਂਦੇ ਨੇ। ਜਿਵੇਂ ਕਿ ਤੁਸੀਂ ਭਾਵ ਲਾ ਸਕਦੇ ਹੋ, ਦੁਆਬੀ ਉਪਭਾਸ਼ਾ ਪੰਜਾਬ ਦੇ ਦੁਆਬੇ ਇਲਾਕੇ ਵਿੱਚ ਬੋਲੀ ਜਾਂਦੀ ਹੈ। ਦੁਆਬੇ ਤੋਂ ਭਾਵ ਹੈ ਦੁਆਬ, ਦੁਆਬ ਦਾ ਮਤਲਬ ਦੋ ਪਾਣੀਆਂ ਵਾਲਾ ਖੇਤਰ। ਬਿਆਸ ਤੇ ਸਤਲੁਜ ਦੇ ਵਿਚਕਾਰ ਇਲਾਕੇ ਨੂੰ ਦੁਆਬਾ ਏਰੀਆ ਕਹਿੰਦੇ ਨੇ। ਹੁਣ ਤੁਸੀਂ ਕਮੈਂਟ ਰਾਹੀਂ ਮੈਨੂੰ ਦੱਸਣਾ ਹੈ, ਬਿਆਸ ਤੇ ਸਤਲੁਜ ਦਾ ਏਂਸ਼ੀਅੰਟ ਨਾਮ ਕੀ ਹੈ? ਇਹ ਬਹੁਤ ਇੰਪੋਰਟੈਂਟ ਹੈ, ਹਰ ਪੇਪਰ 'ਚ ਲਗਭਗ ਕੋਈ ਨਾ ਕੋਈ ਨਾਮ ਪੁੱਛ ਲਿਆ ਜਾਂਦਾ ਹੈ ਤੇ ਤੁਸੀਂ ਮੈਨੂੰ ਬਿਆਸ ਤੇ ਸਤਲੁਜ ਦੋਨਾਂ ਦਾ ਏਂਸ਼ੀਅੰਟ ਨੇਮ ਦੱਸਣਾ ਹੈ। ਜਿਵੇਂ ਕਿ ਮੈਂ ਦੱਸਿਆ ਕਿ ਇਸ ਖੇਤਰ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਨਵਾਂ ਸ਼ਹਿਰ ਆ ਜਾਂਦੇ ਨੇ। ਹੁਣ ਦੁਆਬੇ ਦੇ ਖਾਸ ਲੱਛਣ ਕੀ ਨੇ? ਉਹ ਬਾਵੇ ਨੂੰ ਬੱਬਾ ਬੋਲਦੇ ਨੇ ਅਤੇ ਹੈ ਨੂੰ ਆ ਬੋਲਦੇ ਨੇ। ਕੁਝ ਉਦਾਹਰਨ ਦੇਖ ਲੈਂਦੇ ਨੇ। ਬਾਜਾ ਨੂੰ ਬਾਜਾ ਬੋਲਦੇ ਆ, ਬਾਜਾ ਵੀ ਵੱਜੇ ਤੇ ਮੌਜਾਂ ਵੀ। ਵੱਡਾ ਨੂੰ ਬੱਡਾ ਬੋਲਦੇ ਨੇ, ਜੇ ਵੱਡਾ ਮਿੱਤਰ ਵੱਡਾ ਹੋ ਗਿਆ ਤਾਂ ਫੇਰ। ਵਾਹਿਗੁਰੂ ਨੂੰ ਬਾਗਰੂ ਬੋਲਦੇ ਨੇ, ਬੋਲੋ ਜੀ ਬਾਗਰੂ ਬਾਗ। ਵਿੱਚ ਨੂੰ ਵਿੱਚ ਹੀ ਬੋਲਦੇ, ਵਿੱਚ ਹੀ ਲਿਖਦੇ ਹਾਂ, ਵਿੱਚ ਨਹੀਂ। ਤੁਹਾਡਾ ਨੂੰ ਥੁਆਡਾ ਲਿਖਦੇ ਆ, ਥੁਆਡਾ ਸੁਣ ਕੇ ਮਿੱਠੜੀ ਲੱਗੇ। ਕਿਵੇਂ ਨੂੰ ਕਿੱਦਾਂ ਲਿਖਦੇ ਨੇ, ਕਿੱਦਾਂ ਆ ਭੈਣੇ, ਚੰਗਾ। ਉਸ ਦਿਨ ਨੂੰ ਉਦਣ, ਉਸ ਦਿਨ ਜਦੋਂ ਸੀਰਾ, ਭੁੱਲ ਗਏ। ਲੱਭਾ ਨੂੰ ਲੰਗਾ, ਮੈਨੂੰ ਵੀ ਲੰਘਿਆ। ਖਲੋ ਜਾ ਨੂੰ ਖੜ੍ਹ ਜਾ, ਕੌਣ ਆ ਖੜ੍ਹਿਆ? ਹੁਣ ਇੱਕ ਹੋਰ ਖੂਬੀ ਮਿਲਦੀ ਹੈ ਦੁਆਬੀ ਡਾਇਲੈਕਟ ਵਿੱਚ, ਹੈ ਨੂੰ ਆ ਵਿੱਚ ਤਬਦੀਲ ਕੀਤਾ ਜਾਂਦਾ ਹੈ ਤੇ ਹਨ ਨੂੰ ਨੀ ਵਿੱਚ ਵਰਤਿਆ ਜਾਂਦਾ ਹੈ। ਇੱਕ ਉਦਾਹਰਨ ਦੇਖ ਲਈਏ, ਉਹ ਗਏ ਹੋਏ ਹਨ। ਦੁਆਬੀ ਵਿੱਚ ਅਸੀਂ ਉਸ ਨੂੰ ਲਿਖਾਂਗੇ ਉਹ ਗਏ ਹੋਏ ਆ। ਕਿੱਦਾਂ ਨੂੰ ਕਿਵੇਂ ਲਿਖਿਆ ਜਾਂਦਾ ਹੈ। ਹੁਣ ਕਿੱਦਾਂ ਆ, ਕਿਵੇਂ ਆ ਦੀ ਬਜਾਏ ਕਿੱਦਾਂ ਬੱਲੀਏ। ਅਗਰ ਹਜੇ ਤੱਕ ਤੁਸੀਂ ਸਾਨੂੰ WhatsApp, X, Pinterest, Instagram ਤੇ YouTube ਤੇ ਜਾਂ Facebook ਤੇ ਫੋਲੋ ਨਹੀਂ ਕੀਤਾ ਤੇ ਪਹਿਲਾਂ ਜਾ ਕੇ ਫੋਲੋ ਕਰ ਲਓ, ਕੋਈ ਨਾ ਕੋਈ ਅਪਡੇਟ ਮਿਲਦੀ ਰਹੇਗੀ। ਤੇ ਹੁਣ ਕੁਝ ਦੁਆਬੀ ਵਾਕ ਦੇਖਦੇ ਹਾਂ। ਪਹਿਲਾ, ਵਰਿਆਮੇ ਦਾ ਪੈ ਆਇਆ ਸੀਰਾ। ਦੂਜਾ, ਉਹ ਤੁਹਾਡੇ ਅਰਗਿਆਂ ਤੋਂ ਚੱਕ ਹੀ ਨਹੀਂ ਹੁੰਦਾ। ਤੀਸਰਾ, ਦਿਆਂ ਤਾਂ ਉਸਦੇ ਧਮੋੜੇ ਲੜ ਗਈ। ਚੌਥਾ, ਜਿੱਦਣ ਅਸੀਂ ਬੱਚੇ ਸੀ ਓਦਣ ਦੁੱਧ ਪੀਂਦੇ ਸੀ। ਪੰਜਵਾਂ, ਉਹ ਬਾਗਰੂ ਵੱਟਾ ਵੱਜ ਗਿਆ। ਛੇਵਾਂ, ਅੰਨ੍ਹੀਆਂ ਪੈਣੀਆਂ ਤੁਹਾਡੀਆਂ, ਕੀ ਕੁਝ ਨਹੀਂ ਪਤਾ ਲੱਗ ਰਿਹਾ? ਸੱਤਵਾਂ, ਬਸ ਜਿੱਦਣ ਉਹ ਆਊਗਾ ਫਿਰ ਵੇਖਾਂਗੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰੋ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।